ਵਾਹਿਗੁਰੂ, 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 ਵਾਹਿਗੁਰੂ।
ਜੀ, ਅਸੀਂ ਦਰਬਾਰ ਸਾਹਿਬ ਆਏ ਹਾਂ, ਸਾਡੀ ਫਿਲਮ ਆ ਰਹੀ ਆ। ਅਸੀਂ ਗੁਰੂ ਦੀ ਨਗਰੀ 'ਚ ਬਲੇਸਿੰਗਸ ਲੈਣ ਆਏ ਆ। ਸਾਡੀ ਇੱਕ ਕੁੜੀ ਫਿਲਮ ਆ ਰਹੀ ਆ ਤੇ ਮੈਂ ਚਾਹੁੰਦੀ ਆ ਕਿ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਤੇ ਸਾਡੀ ਫਿਲਮ ਸੁਪਰ ਡੁਪਰ ਹਿੱਟ ਹੋ ਜਾਏ।
ਪੰਜਾਬ ਦੇ ਲੋਕ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਜਦੋਂ ਦੇ ਤੁਸੀਂ ਬਿਗ ਬੋਸ 'ਚ ਗਏ ਜੇ, ਹੁਣ ਤੁਹਾਡਾ ਬ੍ਰਦਰ ਗਿਆ ਬਿਗ ਬੋਸ 'ਚ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗਦਾ। ਪਹਿਲਾਂ ਮੈਂ ਗਈ ਸੀ, ਫਿਰ ਹੁਣ ਮੇਰਾ ਬ੍ਰਦਰ ਉੱਥੇ ਰੌਣਕਾਂ ਲਾ ਰਿਹਾ ਤੇ ਮੈਂ ਚਾਹੁੰਦੀ ਸਾਰੇ ਪੰਜਾਬੀ ਉਹਨੂੰ ਸਪੋਰਟ ਕਰੋ, ਆਪਣੇ ਘਰ ਦਾ ਬੰਦਾ।
ਇਹ ਪੰਜਾਬੀ ਫਿਲਮ ਹੈ ਜੀ, ਪਹਿਲਾਂ ਵੀ ਤੁਹਾਡੀ ਫਿਲਮਾਂ ਆਈਆਂ ਨੇ। ਕਿੰਨਾ ਕੁ ਪਿਆਰ ਚਾਹੁੰਦੇ ਜੇ ਪੰਜਾਬ ਦੇ ਲੋਕਾਂ ਕੋਲ ਕਿ ਤੁਹਾਡੀ ਇਸ ਫਿਲਮ ਨੂੰ ਪਿਆਰ ਮਿਲੇ?
ਉਮੀਦ ਤਾਂ ਪੂਰੀ ਆ ਕਿਉਂਕਿ ਅਸੀਂ ਬਹੁਤ ਸੋਹਣੀ ਫਿਲਮ ਬਣਾਈ ਆ। ਇਹਦੇ 'ਚ ਤੁਹਾਨੂੰ 1950 ਤੋਂ 2025 ਦੀ ਸਟੋਰੀ ਆ, ਤੁਹਾਨੂੰ ਦੇਖਣ 'ਚ ਬਹੁਤ ਸਾਰੇ ਸ਼ੇਡਸ ਆ, ਤੁਹਾਨੂੰ ਦੇਖਣ 'ਚ ਮਜ਼ਾ ਆਊਗਾ।
ਵਾਹਿਗੁਰੂ, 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 ਵਾਹਿਗੁਰੂ।
ਜੀ, ਅਸੀਂ ਦਰਬਾਰ ਸਾਹਿਬ ਆਏ ਹਾਂ, ਸਾਡੀ ਫਿਲਮ ਆ ਰਹੀ ਆ। ਅਸੀਂ ਗੁਰੂ ਦੀ ਨਗਰੀ 'ਚ ਬਲੇਸਿੰਗਸ ਲੈਣ ਆਏ ਆ। ਸਾਡੀ ਇੱਕ ਕੁੜੀ ਫਿਲਮ ਆ ਰਹੀ ਆ ਤੇ ਮੈਂ ਚਾਹੁੰਦੀ ਆ ਕਿ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਤੇ ਸਾਡੀ ਫਿਲਮ ਸੁਪਰ ਡੁਪਰ ਹਿੱਟ ਹੋ ਜਾਏ।
ਪੰਜਾਬ ਦੇ ਲੋਕ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਜਦੋਂ ਦੇ ਤੁਸੀਂ ਬਿਗ ਬੋਸ 'ਚ ਗਏ ਜੇ, ਹੁਣ ਤੁਹਾਡਾ ਬ੍ਰਦਰ ਗਿਆ ਬਿਗ ਬੋਸ 'ਚ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗਦਾ। ਪਹਿਲਾਂ ਮੈਂ ਗਈ ਸੀ, ਫਿਰ ਹੁਣ ਮੇਰਾ ਬ੍ਰਦਰ ਉੱਥੇ ਰੌਣਕਾਂ ਲਾ ਰਿਹਾ ਤੇ ਮੈਂ ਚਾਹੁੰਦੀ ਸਾਰੇ ਪੰਜਾਬੀ ਉਹਨੂੰ ਸਪੋਰਟ ਕਰੋ, ਆਪਣੇ ਘਰ ਦਾ ਬੰਦਾ।
ਇਹ ਪੰਜਾਬੀ ਫਿਲਮ ਹੈ ਜੀ, ਪਹਿਲਾਂ ਵੀ ਤੁਹਾਡੀ ਫਿਲਮਾਂ ਆਈਆਂ ਨੇ। ਕਿੰਨਾ ਕੁ ਪਿਆਰ ਚਾਹੁੰਦੇ ਜੇ ਪੰਜਾਬ ਦੇ ਲੋਕਾਂ ਕੋਲ ਕਿ ਤੁਹਾਡੀ ਇਸ ਫਿਲਮ ਨੂੰ ਪਿਆਰ ਮਿਲੇ?
ਉਮੀਦ ਤਾਂ ਪੂਰੀ ਆ ਕਿਉਂਕਿ ਅਸੀਂ ਬਹੁਤ ਸੋਹਣੀ ਫਿਲਮ ਬਣਾਈ ਆ। ਇਹਦੇ 'ਚ ਤੁਹਾਨੂੰ 1950 ਤੋਂ 2025 ਦੀ ਸਟੋਰੀ ਆ, ਤੁਹਾਨੂੰ ਦੇਖਣ 'ਚ ਬਹੁਤ ਸਾਰੇ ਸ਼ੇਡਸ ਆ, ਤੁਹਾਨੂੰ ਦੇਖਣ 'ਚ ਮਜ਼ਾ ਆਊਗਾ।
ਇਹ ਸਾਰੀ